ਪ੍ਰਧਾਨ ਜੀ, ਅੱਜ ਦਾ ਜਿਹੜਾ ਟੋਹਾਣੇ ਦੇ ਵਿੱਚ ਅ, ਆਪਣਾ ਸੰਯੁਕਤ ਮੋਰਚੇ ਵੱਲੋਂ ਇਕੱਠ ਰੱਖਿਆ, ਇਹਦੀ ਪੂਰੀ ਜਾਣਕਾਰੀ ਇਸ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਵਿੱਚ ਤੁਸੀਂ ਦੱਸ ਦਿਓ ਸਾਨੂੰ।
ਟੋਹਾਣੇ ਦੇ ਵਿੱਚ ਜਿਹੜਾ ਚਾਰ ਜਨਵਰੀ ਦੋ ਹਜ਼ਾਰ ਪੱਚੀ ਦਾ ਜਿਹੜੀ ਮਹਾਂ ਪੰਚਾਇਤ ਕਰ ਰਹੇ ਹਾਂ, ਉਹ ਇਸ ਕਰਕੇ ਕਰ ਰਹੇ ਹਾਂ ਕਿ ਸਰਕਾਰ ਵੱਲੋਂ ਪੰਦਰਾਂ ਨਵੰਬਰ ਨੂੰ ਉਹੀ ਤਿੰਨ ਕਾਨੂੰਨ ਜਿਹੜੇ ਅਸੀਂ ਵਾਪਸ ਕਰਾ ਕੇ ਆਏ ਸੀ, ਉਹਨਾਂ ਦੇ ਇੱਕ ਹਿੱਸਾ ਸਾਰੇ ਭਾਰਤ ਦੇ ਵਿੱਚ ਲਾਗੂ ਕੀਤਾ ਹੈ। ਉਹ ਲਾਗੂ ਕਰਨ ਦੇ ਨਾਲ ਉਹ ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਸੀ, ਉਹ ਕਾਨੂੰਨਾਂ ਨੂੰ ਇਸ ਕਰਕੇ ਲਾਗੂ ਕੀਤਾ ਹੈ ਤਾਂ ਕਿ ਸਾਰੇ ਸਟੇਟਾਂ ਦੇ ਵਿੱਚ ਜਿਹੜਾ ਡਰਾਫਟ ਹੈ ਉਹ ਭੇਜਿਆ ਹੈ। ਕਿਉਂਕਿ ਡਰਾਫਟ ਸੂਬਿਆਂ ਵਾਸਤੇ ਇਸ ਕਰਕੇ ਭੇਜਿਆ ਹੈ ਕਿ ਜਿਹੜਾ ਖੇਤੀ ਕਿੱਤਾ ਹੈ, ਇਹ ਸੂਬੇ ਦਾ ਸਬਜੈਕਟ ਹੈ। ਇਸ ਕਰਕੇ ਸਾਰੇ ਸੂਬਿਆਂ ਨੂੰ ਕਿਹਾ ਹੈ ਵੀ ਇਹ ਤੇ ਗੌਰ ਕਰਕੇ ਛ- ਇਹ ਸਾਨੂੰ ਇਹ ਛੇਤੀ ਭੇਜਿਆ ਜਾਵੇ। ਇਹਦੇ ਸਬੰਧ ਦੇ ਵਿੱਚ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਪੰਜਾਬ ਸਰਕਾਰ ਨੂੰ ਮਿਲੀਆਂ ਨੇ। ਪੰਜਾਬ ਸਰਕਾਰ ਨੇ ਆਪਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਅਸੈਂਬਲੀ ਦਾ ਦੋ ਦਿਨ ਦਾ ਇਜਲਾਸ ਬਿਠਾ ਕੇ ਇਹਨੂੰ ਵਾਪਸ ਉਹ ਤੋਂ ਪਾਸ ਕਰਾ ਕੇ ਵਾਪਸ ਭੇਜਾਂਗੇ, ਤਾਂ ਕਿ ਪੰਜਾਬ ਦੇ ਵਿੱਚ ਇਹ ਲਾਗੂ ਨਾ ਕੀਤਾ ਜਾ ਸਕੇ। ਇਸ ਦੇ ਉੱਤੇ ਸਾਰੇ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ, ਸਾਰੇ ਲੋਕਾਂ ਨੂੰ ਸੁਚੇਤ ਕਰਨ ਦੇ ਲਈ, ਖਾਸ ਕਰਕੇ ਹਰਿਆਣੇ ਦੇ ਪੰਜਾਬ ਨੂੰ ਇਸ ਕਰਕੇ ਇੱਥੇ ਪ੍ਰੋਗਰਾਮ ਰੱਖਿਆ ਹੈ, ਕਿਉਂਕਿ ਜਿਹੜੀ ਐਮਐਸਪੀ ਹੈ ਉਹ ਪੰਜਾਬ ਅਤੇ ਹਰਿਆਣੇ ਨੂੰ ਮਿਲਦੀ ਹੈ। ਜਿਹੜੇ ਬਾਕੀ ਬਾਕੀ ਸਟੇਟ ਹੈ, ਉਹਨਾਂ ਦੀ ਲੜਾਈ ਹੈ ਐਮਐਸਪੀ ਲੈਣ ਦੀ, ਸਾਡੀ ਲੜਾਈ ਹੈ ਐਮਐਸਪੀ ਦੀ ਰਾਖੀ ਕਰਨ ਦੀ, ਕਿਉਂਕਿ ਅਸੀਂ ਉੱਨੀ ਸੌ ਸਤਾਹਠ ਦੇ ਤੋਂ ਲਗਾਤਾਰ ਜਿਹੜੀ ਐਮਐਸਪੀ ਹੈ ਉਹ ਪੰਜਾਬ ਤੇ ਹਰਿਆਣੇ ਨੂੰ ਮਿਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਇਹ ਚਾਹੁੰਦੀਆਂ ਨੇ ਕਿ ਜਿਹੜੇ ਇੱਥੇ ਦੇ ਯਾਰਡ ਹੈ ਜਾਂ ਇੱਥੋਂ ਦੇ ਸੈਲੋ ਹੈ, ਉਹ ਸੈੱਲਾਂ ਦੇ ਵਿੱਚ ਉਹਨਾਂ ਨੂੰ ਅਧਿਕਾਰ ਦਿੱਤਾ ਜਾਵੇ ਤਾਂ ਕਿ ਉਹ ਯਾਰਡ ਮੰਡੀ ਬਣ ਸਕੇ, ਤੇ ਉਹਨਾਂ ਨੂੰ ਜਿਹੜੇ ਪ੍ਰਾਈਵੇਟ ਪਲੇਅਰ ਹੈ, ਉਹਨਾਂ ਨੂੰ ਇਸ ਗੱਲ ਦੀ ਅਮ, ਅਧਿਕਾਰ ਦਿੱਤਾ ਜਾਵੇ ਕਿ ਕਿਸਾਨ ਦੇ ਖੇਤ ਦੇ ਵਿੱਚ ਫਸਲ ਖਰੀਦ ਸਕਣਾ। ਉਹ ਇਸ ਧਰਤੀ ਦੇ ਉੱਤੇ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਸੀ ਕਿ ਫਾਰਮ ਟੂ ਮਾਊਥ, ਫਾਰਮ ਦੀ ਵੱਟ ਤੋਂ ਲੈ ਕੇ ਰਸੋਈ ਤੱਕ, ਉਹ ਸਾਰਾ ਉਹ ਕੀ ਬੀਜਣਾ ਹੈ, ਕਿਵੇਂ ਬੀਜਣਾ ਹੈ, ਕਿਹਨੇ ਖਰੀਦਣਾ ਹੈ, ਕਿਵੇਂ ਪ੍ਰੋਸੈਸਿੰਗ ਕਰਨੀ ਹੈ, ਕਿਹਨੇ ਉਹਨੂੰ ਵੇਚਣਾ ਹੈ, ਉਹ ਸਾਰੀ ਖੇਤੀ ਨੀਤੀ, ਖੇਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਹੈ। ਇਸ ਕਰਕੇ ਵੱਡੀ ਲੜਾਈ ਛੇੜਨ ਦੇ ਖਾਤਰ ਅੱਜ ਹਰਿਆਣੇ ਦੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਆ ਜਿਹੜਾ ਇੱਥੇ ਪ੍ਰੋਗਰਾਮ ਕਰ ਰਹੇ ਹਾਂ, ਇਸ ਕਰਕੇ ਕਰ ਰਹੇ ਹਾਂ। ਦੂਜੀ ਗੱਲ ਇਹ ਹੈ ਕਿ ਜਿਹੜੇ ਕਿਸਾਨ ਤਿੰਨੇ ਬਾਰਡਰਾਂ ਤੇ ਲੜ ਰਹੇ ਹੈ, ਡੱਲੇਵਾਲ ਸਾਹਿਬ ਵਰਤ ਰੱਖੀ ਬੈਠੇ ਹੈ, ਉਸ ਕਰਕੇ ਉਹ ਸਾਰੀ ਸਾਰੀਆਂ ਜਿਹੜੀਆਂ ਮੰਗਾਂ ਤੇ ਲੜ ਰਹੇ ਹੈ, ਅਸਲ ਉਹ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਨੇ। ਇਹ ਉਹੀ ਮੰਗਾਂ ਨੇ ਜਿਹੜੀ ਦਿੱਲੀ ਦਾ ਘੋਲ ਜਦੋਂ ਅਸੀਂ ਮੁਲਤਵੀ ਕਰਕੇ ਆਏ ਸੀ, ਉਦੋਂ ਅਸੀਂ ਇਹ ਗੱਲ ਰੱਖ ਕੇ ਆਏ ਸੀ ਕਿ ਲੰਬਾ ਘੋਲ ਲੜਨਾ ਪਊਗਾ। ਤੇ ਅੱਜ ਜੇ ਉਹ ਜਥੇਬੰਦੀਆਂ ਲੜ ਰਹੀਆਂ ਨੇ, ਉਹ ਸਾਰੇ ਕਿਸਾਨਾਂ ਦਾ ਘੋਲ ਹੈ। ਅੱਜ ਜਿਹੜੀ ਇੱਥੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਟੋਹਾਣੇ ਦੇ ਵਿੱਚ, ਇਹ ਉਹਨਾਂ ਦੇ ਤਾਲਮੇਲ ਦਾ ਪ੍ਰੋਗਰਾਮ ਹੈ, ਉਹਨਾਂ ਦੀ ਮਦਦ ਤੇ ਪ੍ਰੋਗਰਾਮ ਹੈ, ਸਾਰੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਦਾ ਪ੍ਰੋਗਰਾਮ ਹੈ।
ਦੋਸਤੋ, ਸਾਨੂੰ ਜਾਨਕ ਸਿੰਘ ਭਟਾਲ ਭਾਰਤੀ ਕਿਸਾਨ ਅਹ, ਯੂਨੀਅਨ ਦੇ ਸੂਬਾ ਆਗੂ ਨੇਗੇ। ਅਸੀਂ ਖੜੇ ਹਾਂ ਟੋਹਾਣਾ ਦੇ ਅਨਾਜ ਮੰਡੀ ਵਿੱਚ ਅਹ, ਵਿੱਚ ਤੇ ਬਹੁਤ ਸਾਰੇ ਜਿਹੜੇ ਕਿਸਾਨ ਵੱਖੋ ਵੱਖਰੇ ਇਲਾਕਿਆਂ 'ਚੋਂ ਪਹੁੰਚਣੇ ਸ਼ੁਰੂ ਹੋ ਗਏ ਤੇ ਅ- ਬਣੇ ਰਹੋ ਸਾਡੇ ਨਾਲ, ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਹੋਰ ਵੀ ਦਿਖਾਵਾਂਗੇ ਤੁਹਾਨੂੰ। ਧੰਨਵਾਦ, ਇਨਕਲਾਬ ਜਿੰਦਾਬਾਦ।